ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਤਨਾਮ ਸਿੰਘ ਬਾਬਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਨਗ ਗਾਵਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਗਾਵਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਪਹਿਲਾਂ ਦੱਸਦਾ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਰੇਟ 35,000 ਤੋਂ ਲੈ ਕੇ ਤੇ 55,000 ਰੁਪਏ ਦੇ ਵਿੱਚ ਵਿੱਚ ਇਹਨਾਂ ਗਾਵਾਂ ਦਾ ਹੋਊਗਾ। ਸੋ ਦੋਸਤੋ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਗੱਲਬਾਤ ਵੀਰ ਹੋਣਾਂ ਤੇ ਡਿਟੇਲ ਆਪਾਂ ਇਹਨਾਂ ਗਾਵਾਂ ਦੀ ਸਾਰੀ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ। ਹੋਰ ਖਹਿਰਾ ਸਾਹਿਬ ਜੀ?
ਵਧੀਆ ਬਾਬਾ ਜੀ, ਵਧੀਆ। ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਚੜ੍ਹਦੀ ਕਲਾ ਜੀ।
ਹਾਂਜੀ।
ਹਾਂਜੀ ਹਾਂਜੀ।
ਹੋਰ ਸੁਣਾਓ, ਕਿੱਦਾਂ ਪਰਿਵਾਰ ਘਰ ਸਭ ਠੀਕ ਠਾਕ?
ਵਾਹ, ਕਿਰਪਾ ਜੀ, ਕਿਰਪਾ।
ਠੀਕ ਹੈ ਜੀ। ਭਾਜੀ ਵੱਲੋਂ ਬੜੀ ਮਾੜੀ ਗੱਲ ਹੋਈ।
ਹਾਂਜੀ ਹਾਂਜੀ, ਉਹ ਫਿਰ ਇਦਾਂ ਹੀ ਆ, ਬਿਮਾਰ ਹੀ ਕਾਫੀ ਚਿਰ ਤੋਂ ਤੇ ਕਿਡਨੀਆਂ ਖਰਾਬ ਸੀ ਤੇ ਡਾਇਲਸਿਸ ਕਰਵਾਉਂਦੇ ਸੀ ਤੇ ਵਿਚਾਰਾ ਕੱਲ ਭੋਗ ਪਿਆ ਵਾ।
ਅੱਛਾ ਜੀ। ਠੀਕ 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 ਠੀਕ।
ਹਾਂਜੀ ਹਾਂਜੀ, ਤਾਂ ਕਰਕੇ ਫਿਰ ਮਾਲ ਲਿਆਂਦਾ ਵੀ ਨਹੀਂ ਗਿਆ ਤੇ ਵੀਡੀਓ ਨਹੀਂ ਪਈ।
ਚਲੋ ਚਲੋ, ਠੀਕ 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 ਠੀਕ।
ਹਾਂਜੀ, ਛੋਟਾ ਬ੍ਰਦਰ ਹੀ ਤੇ ਬੱਚੇ।
ਤੇ ਬਾਬਾ ਜੀ ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਫੋਨ ਨੰਬਰ 95771 70002, ਨਾਮ ਸਤਨਾਮ ਸਿੰਘ।
ਫੋਨ ਨੰਬਰ ਤੇ ਨਾਮ ਦੱਸ ਦਿਓ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਅੱਜ ਜਿਹੜੀਆਂ ਗਾਵਾਂ ਆਪਾਂ ਲਿਆਂਦੀਆਂ ਵਾ, ਦੋ ਗਾਵਾਂ ਜਿਹੜੀਆਂ ਰਾਜਸਥਾਨ ਦੀ ਬਰੀਡ ਤੇ ਦੋ ਗਾਵਾਂ ਇੱਧਰ ਦੀ ਆਪਣੇ ਪੰਜਾਬ ਦੀਆਂ।
ਹਾਂਜੀ ਹਾਂਜੀ ਹਾਂਜੀ, ਰਾਜਸਥਾਨ ਤੋਂ ਮਾਲ ਲਿਆਏ ਹਾਂ ਇੱਕ, ਪਰ ਵਿਕ ਗਿਆ ਵਾ ਉਤਰਾ ਹੀ, ਤੇ ਉਹ ਕਰਕੇ ਫਿਰ ਵਿੱਚੇ ਗਾਹਕ ਆਈ ਗਿਆ ਤੇ ਅੱਜ ਵੀ ਇੱਕ ਮਾਲ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ, ਕੋਲ ਲਿਆ ਪਿਆ ਵਾ ਮਾਲ, ਹੋਰ ਵੀ ਆਊਗਾ।
ਠੀਕ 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 ਹੈ ਜੀ।
ਹਾਂਜੀ
ਤੇ ਸ਼ੁਰੂ ਕਰੀਏ ਬਾਬਾ ਜੀ ਆਪਾਂ ਇਸ ਗਾਂ ਤੋਂ ਪਹਿਲਾਂ, ਜਿਹੜੀ ਛੋਟੇ ਕੱਦ ਦੀ ਗਾਂ ਵਾ, ਇਹਦੀ ਆਪਾਂ ਡਿਟੇਲ ਦੱਸੀ।
ਹਾਂਜੀ ਹਾਂਜੀ, ਇਹ ਛੋਟੀ ਆ, ਇਹਦੇ ਮਗਰ ਵੱਛੀ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਵੱਛੀ ਇਹਦੇ ਮਗਰ।
ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਇਹ ਦੂਜਾ ਪਹਿਲਾਂ ਹੀ ਆਂਦੇ ਆ ਇਹ। ਪਹਿਲੇ ਵਾਰ ਅਸੀਂ ਪਰ ਦੂਜਾ ਮੰਨਦੇ ਵੀ ਦੂਜੇ ਹੋ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਸ ਤਰ੍ਹਾਂ ਕੋਈ ਗੱਲ ਨਹੀਂ, ਠੰਡੀ ਨਾਲ ਵਿਚਾਰੀ ਆਂਦੀ ਇਨਕੋ ਚੱਕਰ ਨਹੀਂ।
ਠੀਕ ਹੈ ਜੀ। ਬਿਲਕੁਲ ਦੋਸਤੋ, ਸੀਲ ਸਲਾਗ ਗਿਆ ਸੂਆ ਕੋਈ ਵੀਰ ਕਨਫਰਮ ਕਰ ਲਏ, ਪਹਿਲਾ ਜਾਂ ਦੂਜਾ ਦੋਸਤੋ ਜੋ ਵੀ ਹੈ ਤੁਹਾਡੇ ਸਾਹਮਣੇ, ਤੁਸੀਂ ਆਪਣੀ ਨਿਰਖ ਕਰ ਲੈਣੀ ਹੈ।
ਹਾਂਜੀ,
ਥਣਾ ਥਣਾ ਦੀ ਦੋਸਤੋ ਕੁਆਲਿਟੀ, ਆਰਡਰ ਕੁਆਲਿਟੀ ਜਿਹੜੀ ਹੈ ਬਿਲਕੁਲ ਨਿੱਗਰ ਬਣੀ ਦੀ ਹੈ।
ਬਿਲਕੁਲ ਓਕੇ ਜੀ। ਥਣ ਥੁਣ ਐ
ਤੇ ਬੱਚਾ ਵੀ ਇਹਨੇ ਦੋਸਤੋ ਵੱਛੀ ਦਿੱਤੀ ਆ, ਉਹ ਤੁਹਾਨੂੰ ਮੈਂ ਬੱਚੇ ਬਾਅਦ ਚ ਵਿਖਾ ਦੂੰਗਾ ਚਾਰੇ ਗਾਵਾਂ ਦੇ।
ਇਹ ਹਾਂਜੀ, ਇਹ ਵੱਛੀ ਆ ਜੀ, ਹਲੇ ਦਿਨ 4 ਤੋਂ ਲੈ ਕੇ 5 ਕੁ ਦਿਨ ਹੋਏ ਆ।
ਅੱਛਾ ਜੀ।
ਵੱਛੀ ਆ ਨਾਲ ਨਾੜੂਆ ਇਹਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਸੱਜਰੀ ਆ ਬਿਲਕੁਲ ਹਲੇ, ਤਾਜੀ ਸੂਈ ਆ।
ਤੇ ਬਾਬਾ ਜੀ ਬੌਲਾ ਗਿਣ ਲਈਏ ਜਾਂ ਦੁੱਧ ਗਿਣ ਲਈਏ ਹੁਣ?
ਦੁੱਧ ਗਿਣ ਲਈਏ, ਕੋਈ ਵੀ ਆ, ਦੁੱਧ ਗਿਣ ਲਓ, ਬੋਲਾ ਗਿਣ ਲਓ।
ਹਾਂਜੀ, ਕਿੰਨਾ ਤਿਆਰ ਹੈ ਮੌਕੇ ਦਾ?
ਇਹਦੇ ਥੱਲੇ ਜੀ 11 ਤੇ 12 ਦੇ ਵਿੱਚ ਵਿਚਾਲੇ ਆ।
11 ਤੋਂ 12 ਦੇ ਵਿੱਚ ਵਿੱਚ ਹੈ ਨਾ।
ਹਾਂ, ਬਿਲਕੁਲ ਤਿਆਰ ਆ ਤੇ ਦੁੱਧ ਵਾਧੀ ਤੁਰੀ ਜਾਂਦੀ ਆ, ਵਧੂਗੀ ਦੁੱਧ ਹੋਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਚੱਲ ਵੀਰ।
ਤੋਰ ਕੇ ਦਿਖਾਈਏ ਵੀਰ, ਖੋਲੀਏ ਜੀ। ਦੋਸਤੋ 11 ਤੋਂ 12 ਲੀਟਰ ਦੇ ਵਿੱਚ ਵਿੱਚ ਕੋਈ ਵੀਰ ਬੌਲਾ ਮੰਨ ਲੇ ਜਾਂ ਦੁੱਧ ਮੰਨ ਲੇ, 4 ਤੋਂ 5 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਵਾ। ਬੱਚਾ ਅਜੇ ਵੱਛੀ ਦਿੱਤੀ, ਨਾੜੂਆ ਨਾਲ ਹੀ ਆ ਬਾਈ ਨੂੰ ਕਹਿੰਦੇ। ਬਾਕੀ ਕੱਦ ਕਾਠ ਦੋਸਤੋ ਜੋ ਵੀ ਚੀਜ਼ ਆ, ਆਰਡਰ ਕੁਆਲਿਟੀ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦੂੰਗਾ, ਤੁਸੀਂ ਆਪ ਜੱਜਮੈਂਟ ਕਰ ਲਿਓ ਜੀ ਇਸ ਚੀਜ਼ ਨੂੰ।
ਤੇ ਥੋੜਾ ਜਿਹਾ ਗਾਰਡ ਰੱਖਦੀ ਆ ਤੇ ਰਾਜਸਥਾਨ ਦੀ ਬਰੀਡ ਜਿੰਨੀ ਵੀ ਆ ਉਹਨੇ ਗਾਰਡ ਹੀ ਰੱਖਣਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਦੋਸਤੋ ਬਾਕੀ ਚਲੋ ਆਰਡਰ ਜਿਹੜਾ ਵਾ ਨਿੱਗਰ ਆ, ਪੂਰਾ ਠੋਸ ਆ। ਲੈ ਵੀਰ ਮੋੜ ਦਾ।
ਜਾਂ ਵੀ ਇੱਥੇ ਖਿਲਾਰ ਕੇ ਅਗਰ ਗਾੜੀਆਂ ਗਾੜੀਆਂ ਨਾ ਪੂਰਾ।
ਆ ਲਓ ਦੋਸਤੋ, ਮੈਂ ਤੁਹਾਨੂੰ ਵਿਖਾਉਣਾ ਆਹ ਗਾੜ ਦੋਸਤੋ ਚੈੱਕ ਕਰ ਲਓ ਗਾਂ ਦੀ।
ਹਾਂਜੀ ਹਾਂਜੀ
ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ। ਪਸ਼ੂ ਦੋਸਤੋ ਸੱਜਰ ਸੋਇਆ ਕਰਕੇ ਬੱਚੇ ਦਾ ਜ਼ਿਆਦਾ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ, ਉਤਰਾ ਨਹੀਂ, ਉਤਰਾ ਵੇਖੋ ਤੇਰਾ ਸਾਹਿਬ ਖੈਰਾਂ ਕਰਕੇ ਉਤਰਾ ਨਹੀਂ ਕੋਈ ਚੱਕਰ ਵੀ, ਭਾਵੇਂ ਜਿਸ ਤਰ੍ਹਾਂ ਮਰਜੀ, ਉਹ ਨਹੀਂ ਕੋਈ ਚੱਕਰ ਵੀ,
ਲਓ ਜੀ ਦੋਸਤੋ ਪੂਰੀ ਸੀਲਸ ਲੱਗ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ। ਧਾਰਾਂ ਧੂਰਾਂ ਬਾਬਾ ਜੀ ਚਾਰੇ ਥਾਂ 'ਚ ਬਰਾਬਰ ਆ।
ਬਿਲਕੁਲ ਓਕੇ ਜੀ। ਵੈਨ ਵਾਂਢੀਆਂ ਲਈ ਆਵਾਜ਼ ਨਾ ਜਾਵੇ ਤੇ ਆ ਚੋਦਿਆਂ।
ਠੀਕ ਹੈ ਜੀ। ਠੀਕ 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 ਹੈ ਜੀ।
ਹਾਂਜੀ ਹਾਂਜੀ, ਇਹਦਾ ਜੀ ਮੁੱਲ ਭਾਵੇਂ ਮੰਗਣ ਨੂੰ 40,000 ਰੁਪਇਆ ਮੰਗੀ ਜਾਈਏ, 38,000 ਰੁਪਏ ਦੀ ਦੇ ਦਾਂਗੇ।
ਕੀ ਮੁੱਲ ਇਹਦਾ ਕਰਦੇ ਆ ਬਾਬੇ? ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ?
ਮਾਨਤਨ ਹੋਰ ਕਰ ਦਾਂਗੇ, 35,000 ਦੀ ਦੇ ਦਾਂਗੇ।
ਠੀਕ ਹੈ ਜੀ,
ਹਾਂਜੀ, ਹੋਰ ਵੀ ਕੋਈ ਵੀਰ ਮਾਨਤਨ ਕਰਾਂਗੇ, ਖੁੱਲਾ ਕਰ ਦਿਆਂਗੇ, ਆਪਦੀ ਜਿਸ ਤਰ੍ਹਾਂ ਮਰਜ਼ੀ ਲੈ ਜੇ, ਚੋ ਕੇ ਲੈ ਜੇ, ਸੱਜਰੇ ਹਾਲੇ ਦੁੱਧ ਹੋਰ ਵਾਜੂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 35,000 ਰੁਪਏ ਦੇ ਵਿੱਚੋਂ ਤੁਹਾਡਾ ਜਿਹੜਾ ਮੌਕੇ ਤੇ ਛੋਟ ਛੱਪਾ ਮਾਨਤਾਨ ਜ਼ਰੂਰ ਹੋਊਗਾ। ਦੁੱਧ 11 ਤੋਂ 12 ਲੀਟਰ ਦੇ ਵਿੱਚ ਵਿੱਚ, ਬੱਚਾ ਵੱਛੀ ਦਿੱਤੀ ਹੈ, ਸੂਆ ਕੋਈ ਪਹਿਲਾ ਕੋਈ ਦੂਜਾ ਮੰਨ ਲੇ। ਇਹਦੇ ਨਾਲ ਜਿਹੜੀ ਬੱਧੀ ਹੈ ਗਾਂ ਬਾਬਾ ਜੀ, ਇਹਦੀ ਡਿਟੇਲ ਦੱਸੀਏ ਆਪਾਂ ਵੀਰ।
ਇਹ ਜੀ ਆਪਣਾ ਪਹਿਲੇ ਸੂਏ ਹੀ ਆ, ਇਹ HF ਆ, ਇਹਦੇ ਮਗਰ ਵੱਛਾ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਬਿਲਕੁਲ ਹਾਂਜੀ ਇੱਧਰ ਦੀ ਇਹ ਵੀ ਤਾਜੀ ਸੂਈ ਆ, ਬਿਲਕੁਲ ਤਾਜੀ ਆ ਇਹ ਵੈੜ।
ਇਹ ਆਪਣੀ ਇੱਧਰ ਦੀ ਬਰੀਡ ਹੈ ਪੰਜਾਬ ਦੀ। ਠੀਕ ਹੈ ਜੀ,
ਤੇ ਇਹ ਹਾਲੇ ਇਹਦੇ ਥੱਲੇ ਮਿਲ ਕੇ 11-12 ਲੀਟਰ ਦੁੱਧ ਤਿਆਰ ਆ ਤੇ ਦੁੱਧੋਂ ਵਧੂਗੀ ਹਾਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਕੋਈ ਗੱਲ ਨਹੀਂ, ਠੰਡੀ ਠਨਾਲ ਆ, ਕੋਈ ਚੱਕਰ ਨਹੀਂ ਆ।
ਲਓ ਜੀ ਕਰੋ ਚੈੱਕ।
ਵੇਖੋ।
ਲਓ ਜੀ ਦੋਸਤੋ ਕਰ ਲਓ ਚੈੱਕ, ਪੂਰਾ ਨਿੱਗਰ ਤੇ ਠੋਸ ਇਹਨੇ ਵੀ ਆਰਡਰ ਜਿਹੜਾ ਤਿਆਰ ਕੀਤਾ ਕਰਮ ਵਾਲੀ ਨੇ।
ਹਾਂਜੀ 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 ਹਾਂਜੀ, ਬਿਲਕੁਲ ਨਿੱਗਰ ਲੇਵਾ ਜੀ।
ਹਾਂਜੀ, ਤੇ ਕਿੰਨਾ ਕੁ ਬਾਬਾ ਜੀ ਦੁੱਧ ਥੱਲੇ ਤੇ?
ਹਾਂਜੀ ਹਾਂਜੀ, ਦੁੱਧ ਇਹਦੇ ਥੱਲੇ 11-12 ਲੀਟਰ ਹਾਲੇ।
11-12 ਲੀਟਰ।
ਹਾਂਜੀ ਹਾਂਜੀ, ਤੇ ਵਧੂਗੀ ਹਾਲੇ, ਸੱਜਰਿਆ ਵੀ ਸੱਜਰਿਆ।
ਠੀਕ ਹੈ, ਠੀਕ ਹੈ। ਖੋਲੀਏ ਵੀਰ, ਕੱਢੀਏ ਬਾਹਰ ਨੂੰ।
ਹਾਂਜੀ ਹਾਂਜੀ,
ਲਓ ਦੋਸਤੋ ਸੂਆ ਇਹ ਪਹਿਲਾ ਸੂਈ ਹੈ, ਬੱਚਾ ਨੇ ਬੱਚਾ ਦਿੱਤਾ, 11-12 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਆ। ਬਾਕੀ ਦੋਸਤੋ ਬਰੀਡ ਸੋਹਣੀ ਹੈ, ਪੰਜਾਬ ਦੀ ਬਰੀਡ ਹੈ। ਆਰਡਰ ਜਿਹੜਾ ਦੋਸਤੋ ਬਹੁਤ ਵਧੀਆ ਤਿਆਰ ਕੀਤਾ ਜੀ, ਪੂਰੇ ਜੋਸ਼ ਵਾਲਾ ਆਰਡਰ ਹੈ ਜੀ।
ਫਿਕਸ ਆਰਡਰ ਦੀ ਆਈ।
ਹਾਂਜੀ ਹਾਂਜੀ, ਲੈ ਵੀਰ ਮੋੜ ਦਾ।
ਲੈ ਜਾਓ, ਲੈ ਜਾਓ।
ਲੈ।
ਦੋਸਤੋ, ਅਡਰ ਜਿਹੜਾ ਵਾ ਬਹੁਤ ਖੂਬਸੂਰਤ ਹੈ।
ਹਾਂਜੀ, ਫਿਕਸ ਹੈ, ਬਿਲਕੁਲ ਫਿਕਸ ਬਣੇ ਦੀ ਹੈ ਜੀ।
ਹਾਂਜੀ ਹਾਂਜੀ। ਤੇ ਬਾਬਾ ਜੀ, ਧਾਰਾਂ ਧੂਰਾਂ ਬਰਾਬਰ ਆਉਂਦੀਆਂ ਨੇ ਸਰ?
ਹਾਂਜੀ, ਬਿਲਕੁਲ ਬਿਲਕੁਲ, ਧਾਰਾਂ ਦੀ ਆਪਣੀ ਕੋਈ ਵੀਰ ਆਨਲਾਈਨ ਹੋਵੇ, ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਕੋਈ ਵੀ ਧਾਰਾਂ ਧੂਰਾਂ ਦਾ ਨਹੀਂ ਕੋਈ ਵੀ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਬਾ ਜੀ ਕੀ ਹੈ?
ਇਹਦਾ ਮੁੱਲ ਕਰਨ ਨੂੰ ਤੇ ਭਾਵੇਂ 50 ਕਰ ਲਈਏ, ਪਰ ਇਹ 48,000 ਰੁਪਏ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਚੋਂ ਮਾਣ ਤਾਣ ਕਿੰਨਾ ਹੋ ਸਕਦਾ?
ਮਾਣ ਤਾਣ 3000 ਰੁਪਇਆ ਕਰਦਾ।
45,000 ਦੇ।
45,000 ਦੇ।
ਠੀਕ ਹੈ ਜੀ।
ਉਹ ਇੱਕ ਮਾਣ ਤਾਣ ਕਰ ਦਿਆਂਗੇ ਵਿੱਚੋਂ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਨੂੰ, ਸੌਦਾ ਕਰੇ ਤੇ ਕਰ ਦਿਆਂਗੇ ਆਪਾਂ, ਬਹੁਤਾ ਨਹੀਂ ਮਾਨਤਾ।
ਠੀਕ ਹੈ ਜੀ, ਠੀਕ ਹੈ ਜੀ,
ਅੱਗੇ ਵੀ ਆਪਾਂ ਵੀਡੀਓ ਪਾਈ ਤੁਹਾਡੇ, ਆਪਣੇ ਰੇਟ ਜਿਹੜੇ ਆ ਜਾਇਜ਼ ਹੀ ਹੁੰਦੇ ਆ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 45,000 ਰੁਪਏ ਦੇ ਵਿੱਚੋਂ ਕੋਈ ਤੁਹਾਡਾ ਮਾਣ ਤਾਣ ਆਇਆਂ ਦਾ ਸ਼ੋਰ ਛੱਪਾ ਜ਼ਰੂਰ ਹੋਊਗਾ। ਇਹਦੇ ਨਾਲ ਜਿਹੜੀ ਬੱਧੀ ਹੈ ਗਾਂ 3 ਨੰਬਰ ਦੀ ਡਿਟੇਲ ਦੱਸੀ ਬਾਬਾ ਜੀ, ਇਹ ਕਿੰਨਵਾਂ ਸੂਆ ਸੂਈ?
ਪਰਾਂ ਨੂੰ ਕਰ ਲੈਣਾ ਤੂੰ। ਇਹ ਜੀ ਦੂਜੇ ਸੂਏ ਆ, ਐਰ ਸ਼ਹਿਰ ਆ।
ਐਰ ਸ਼ਹਿਰ ਦੇ ਨਾਲ ਹੈ ਨਾ?
ਹਾਂਜੀ ਹਾਂਜੀ ਹਾਂਜੀ, ਐਰ ਸ਼ਹਿਰ ਵੈੜ ਆ ਤੇ ਇਹ ਵੀ ਬਿਲਕੁਲ ਠੰਡੀ ਆ, ਕੋਈ ਗੱਲ ਨਹੀਂ ਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਕਰੋ ਚੈੱਕ ਜੀ ਆਹ ਲਓ।
ਇਹਨੂੰ ਆ ਵੇਖੋ, ਭਾਵੇਂ ਇਹ ਮਰਜ਼ੀ ਬੈਠੇ ਰਹੋ ਤੇ ਥੱਲੇ।
ਲਓ ਦੋਸਤੋ, ਕਰੋ ਚੈੱਕ ਜੀ, ਪੂਰਾ ਅਡਰ ਜਿਹੜਾ ਨਾ ਪੂਰਾ ਜੂਸ ਵਾਲਾ ਤਿਆਰ ਕੀਤਾ ਜੀ।
ਹਾਂਜੀ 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 ਹਾਂਜੀ, ਆਰਡਰ ਹੈ, ਫਿਕਸ ਆਰਡਰ ਆ ਜੀ।
ਠੀਕ ਹੈ ਜੀ। ਇਹਨੂੰ ਬਾਬਾ ਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਤੇ ਇਹਨੂੰ ਸੂਈ ਨੂੰ 11 ਦਿਨ, 15 ਕੁ ਦਿਨ ਦੇ ਗੇੜ ਗੇੜ ਹੋ ਗਏ, 15 16 ਦਿਨ।
ਠੀਕ ਹੈ ਜੀ। ਇਹਦੇ ਮਗਰ ਬੱਚਾ ਕੀ ਜੀ?
ਹਾਂਜੀ ਹਾਂਜੀ ਹਾਂਜੀ, ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਬੱਚਾ ਜੀ।
ਵੱਛਾ ਬਿਲਕੁਲ ਇਹਦੇ ਵਰਗਾ, ਜੇ ਵੱਛੀ ਹੁੰਦੀ ਤੇ ਇਹ ਵੀ ਇਹਦੇ ਵਰਗਾ।
<laughs> ਠੀਕ ਹੈ, ਠੀਕ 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 ਹੈ।
ਹਾਂਜੀ ਹਾਂਜੀ,
ਕੱਢੀਏ ਵੀਰ ਜੀ ਬਾਹਰ ਇਹਨੂੰ ਵੀ।
ਖਾ ਦਿੰਦੇ ਆ, ਬੱਚਾ ਉਹ ਬੈਠਾ ਜੀ।
ਕੋਈ ਨਹੀਂ, ਚਾਰਾਂ ਦੇ ਬੱਚੇ ਬਾਅਦ ਚ ਵਿਖਾ ਦਿੰਦੇ ਆਪਾਂ ਨਾ।
ਹਾਂਜੀ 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 ਹਾਂਜੀ,
ਲਓ ਦੋਸਤੋ, ਦੂਜਾ ਸੂਆ ਸੂਈ, ਐਰ ਸ਼ਹਿਰ ਦਾ ਅੰਗ ਰੱਖਦੀ ਹੈ। ਕੋਈ ਵੀਰ ਪਿਓਰ ਵੀ ਐਰ ਸ਼ਹਿਰ ਮੰਨ ਸਕਦਾ ਤੇ ਕੋਈ ਕ੍ਰਾਸ ਵੀ ਐਰ ਸ਼ਹਿਰ ਦੇ ਨਾਲ ਮੰਨ ਸਕਦਾ। ਅਡਰ ਜਿਹੜਾ ਦੋਸਤੋ ਇਹਨੇ ਬੜਾ ਕਮਾਲ ਤਿਆਰ ਕੀਤਾ, ਕਰੋ ਚੈੱਕ ਜੀ।
ਦੁੱਧ ਵੀ ਹੈਗਾ ਖਹਿਰਾ ਸਾਹਿਬ।
ਕਿੰਨਾ ਦੁੱਧ ਹੈ ਵੀਰ ਜੀ?
ਹਾਂਜੀ, ਦੁੱਧ 16 17 ਲੀਟਰ ਦੁੱਧ ਹੈਗਾ।
ਅੱਛਾ ਅੱਛਾ ਜੀ। ਸੱਜੇ ਦਾ ਵੀ ਡਰਦੀ ਹੈ ਨਾ।
ਡਰਾਣਾ ਡਰਾਣਾ ਕੋਈ ਨਹੀਂ।
16 ਤੋਂ 17 ਲੀਟਰ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਆ। ਤਸੱਲੀ ਦੋਸਤੋ ਤੁਸੀਂ ਕਰਨੀ ਹੈ, ਸੂਏ ਸਵਾਏ ਪਰੂ, ਇੱਕ ਟਾਈਮ ਦੋ ਟਾਈਮ ਚੋ ਲਓ। ਲੈ ਜਾ ਵੀਰ, ਲੈ ਜਾ, ਮੋੜ ਲਾ, ਸੱਜੇ ਦਾ ਮੋੜੀ ਵੀਰ।
ਟੰਡਰ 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 ਇੱਧਰ ਲੈ ਜਾ।
ਦੋਸਤੋ, ਭਲਵਾਨਾਂ ਵਾਲੀ ਚਾਲ ਲਿਆ, ਕਰੋ ਚੈੱਕ ਜੀ।
ਹਾਂਜੀ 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 ਹਾਂਜੀ
ਅਡਰ ਜਿਹੜਾ ਦੋਸਤੋ ਹੈ ਪੂਰਾ ਲੱਤਾਂ ਦੇ ਵਿੱਚ ਫਸਿਆ ਪਿਆ ਜੀ, ਕਰੋ ਚੈੱਕ। 16 17 ਲੀਟਰ ਦੁੱਧ ਹੁਣ ਇਹਦੇ ਥੱਲੇ ਬਾਬਾ ਜੀ ਤਿਆਰ ਹੈ।
ਹਾਂਜੀ ਹਾਂਜੀ, 16 17 ਲੀਟਰ ਦੁੱਧ ਤਿਆਰ ਹੈ।
ਠੀਕ।
ਬਾਕੀ ਆ ਵੇਖੋ, ਕੋਈ ਗੱਲ ਨਹੀਂ, ਆ ਵੇਖੋ ਕਿੰਨਾ ਪਕਾਨੇ ਹੋ, ਕਿਤਨਾ ਫੁੱਲਦਾ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਦੂਜਾ ਸੂਆ ਸੂਈ ਹੈ, ਬੱਚਾ ਵੱਛਾ ਦਿੱਤਾ ਤੇ ਸੂਈ ਨੂੰ ਕੋਈ 15 16 ਦਿਨ ਦਾ ਟਾਈਮ ਹੋ ਗਿਆ।
16 ਤੋਂ 17 ਲੀਟਰ ਦੁੱਧ ਮੌਕੇ ਦਾ ਤਿਆਰ ਹੈ।
ਹਾਂਜੀ ਹਾਂਜੀ, ਬਿਲਕੁਲ ਕੰਡੇ ਵਾਲਾ ਦੁੱਧ ਠੰਡਾ ਕਰਕੇ 16 17 ਲੀਟਰ ਹਾਜ਼ਰ ਹੈ ਇਸ ਵੇਲੇ ਦੁੱਧ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਕੀ ਮੁੱਲ ਕਰਨਾ ਬਾਬਾ ਜੀ ਦਾ?
ਮੁੱਲ ਇਹਦਾ ਕਰਦੇ ਭਾਵੇਂ 65 ਕਰ ਲਈਏ, 60 ਦੀ ਦੇ ਦਿਆਂਗੇ।
ਕਿੰਨਾ ਮਾਨਤਾਨ ਸਕਦਾ ਹੈ?
ਮਾਨ ਤਾਨ 5000 ਰੁਪਇਆ ਕਰ 55 ਦੀ, ਪੂਰੀ 55 ਦੀ ਦੇ ਦਿਆਂਗੇ।
ਪੂਰਾ 55 ਹੋ ਗਿਆ। ਠੀਕ ਹੈ ਜੀ, ਠੀਕ।
ਹੋਰ ਹੀ ਮਾਨਤਾਨ ਕਰ ਦਿਆਂਗੇ ਵੀਰ ਦਾ, ਕੋਈ ਆਵੇ ਦੂਰੋਂ ਨੇੜਿਓਂ ਤੇ ਕਰ ਦਿਆਂਗੇ ਮਾਨਤਾਨ।
ਠੀਕ ਹੈ ਜੀ।
ਦੁੱਧ ਵਾਲੀ ਆ।
ਠੀਕ ਹੈ, ਠੀਕ ਹੈ
ਹਾਂਜੀ ਹਾਂਜੀ, ਦੁੱਧ ਵਾਲੀ ਆ। ਤੇ ਇਸ ਵੇਲੇ ਇਹਨਾਂ ਦੁੱਧ ਦਾ ਦੁੱਧ ਹੋ ਸਕਦਾ 17 ਜਿਹੜਾ 16 17 ਲੀਟਰ ਹੋਣੇਗਾ, 18 19 ਦੇ ਲਾਗੇ ਪਹੁੰਚ ਜੂਗੀ।
ਵੀ। ਹਾਂਜੀ ਹਾਂਜੀ। ਠੀਕ ਹੈ ਜੀ। ਕੋਈ ਵੀਰ ਸੇਵਾ ਤੇ ਲੈ ਗਿਆ ਤਾਂ ਹੋ ਸਕਦਾ 20 ਵੀ ਚਵਾ ਦੇ, ਬਾਕੀ ਸੇਵਾ ਦੀ ਗੱਲ।
ਹਾਂਜੀ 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 ਹਾਂਜੀ, ਸੇਵਾ ਤੇ ਕਿਤੇ ਪਹੁੰਚ ਯਾਰ ਸ਼ਹਿਰ ਆ। ਬਾਕੀ ਇਹਨਾਂ ਦੀ ਫੈਨ ਫੂਨ ਵੀ ਸੋਹਣੀ ਆ ਤੇ ਦੁੱਧ ਵੀ ਇਹ ਵਧੀਆਂ ਤੁਰੀਆਂ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, 55,000 ਰੁਪਏ ਦੇ ਵਿੱਚੋਂ ਤੁਹਾਡਾ ਮਾਨਤਾਨ ਜਿਹੜਾ ਹੋਊਗਾ ਜ਼ਰੂਰ।
ਹਾਂਜੀ ਹਾਂਜੀ
16 17 ਲੀਟਰ ਦੁੱਧ ਮੌਕੇ ਦਾ ਤਿਆਰ ਆ। ਕੋਈ ਵੀਰ ਸੇਵਾ ਵਾਲਾ ਲੈ ਗਿਆ ਦੁੱਧ ਦੋਸਤੋ, ਇਹ 20 ਲੀਟਰ ਵੀ ਚਵਾ ਸਕਦੀ ਹੈ। ਬਾਕੀ 17 18 ਲੀਟਰ ਤੇ ਦੋਸਤੋ ਹੈਗਾ ਹੀ ਇਹ ਮੌਕੇ ਦਾ ਹੁਣ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਧੀ ਗਾਂ, ਇਹਦੀ ਬਾਬਾ ਜੀ ਡਿਟੇਲ ਦੱਸੀ ਹੈ।
ਇਹ ਜੀ ਰਾਜਸਥਾਨ ਦੀ ਆ ਤੇ ਇਹ ਸਿੰਗਾਂ ਵਾਲੀ ਜਰਸੀ ਆ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਵੀ ਸੂਈ ਹੈ ਜੀ?
ਤੇ ਇਹਨੂੰ 12 ਕੁ ਦਿਨ ਲਗਭਗ ਸੂਈ ਨੂੰ ਹੋਏ ਜੀ।
ਠੀਕ ਹੈ ਜੀ। ਦੋਸਤੋ, ਇਹਦੀਆਂ ਨਾੜਾਂ ਆਰਡਰ ਤੇ ਵੇਖੋ ਜੀ,
ਹਾਂਜੀ ਹਾਂਜੀ, 12 ਕੁ ਦਿਨ ਸੂਈ ਨੂੰ ਹੋਏ ਆ। ਤੇ ਇਹ ਦੁੱਧ ਇਹਦੇ ਥੱਲੇ ਵੀ ਹੈਗਾ ਕੋਈ 17 ਤੋਂ ਲਗਭਗ 16 17 ਲੀਟਰ ਤਿਆਰ।
16 17 ਲੀਟਰ ਹੈਗਾ ਮੌਕੇ ਦਾ।
ਹਾਂਜੀ ਹਾਂਜੀ, ਇਹ ਪਹੁੰਚੂਗੀ 20 ਨੂੰ।
ਠੀਕ ਹੈ ਜੀ। ਇਹਨੇ ਬੱਚਾ ਕੀ ਦਿੱਤਾ ਜੀ?
ਇਹ ਇਹਦੇ ਮਗਰ ਬੱਚਾ ਵਾ।
ਅੱਛਾ, ਤਿੰਨਾਂ ਗਾਵਾਂ ਦੇ ਮਗਰ ਵੱਛੀ, ਇੱਕ ਦੇ ਮਗਰ ਵੱਛੀ, ਤਿੰਨਾਂ ਦੇ ਮਗਰ।
ਹਾਂ, ਤਿੰਨਾਂ ਦੇ ਇੱਕ ਮਗਰ ਬੱਚੀ ਆ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਸੂਆ ਦੂਜਾ ਸੀ?
ਇਹ ਦੂਜਾ ਤੀਜਾ ਕੋਈ ਮੰਨ ਲਏ, ਦੂਜਾ ਆਂਦੇ ਅਸੀਂ ਤੀਜੇ ਆਨੇ, ਤੀਜੇ ਸੂਈ ਆ।
ਠੀਕ ਹੈ ਜੀ। ਤੋਰੀ ਵੀਰ ਕੱਢੀਏ ਬਾਹਰ ਨੂੰ।
ਕੱਢੀਏ।
ਲਓ ਜੀ ਦੋਸਤੋ, 10 12 ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ। 16 17 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਹੈ। ਬੱਚਾ ਦੋਸਤੋ ਇਹਦੇ ਮਗਰ ਵੱਛਾ ਤੇ ਇਹਦੀ ਜਿਹੜੀ ਆਰਡਰ ਕੁਆਲਿਟੀ ਆ, ਕਰੋ ਚੈੱਕ। ਇਹ ਦੋਸਤੋ ਰਾਜਸਥਾਨ ਦੀ ਬਰੀਡ ਆ, ਜਰਸੀ ਗਾਂ ਜਰਸੀ ਦੇ ਨਾਲ ਆਉਂਦੀ ਹੈ। ਲੈ ਜਾ ਵੀਰ ਮੋੜ। ਲਓ ਜੀ, ਕਰੋ ਚੈੱਕ ਜੀ। ਬਾਕੀ ਦੋਸਤੋ ਇਹਨਾਂ ਗਾਵਾਂ ਦੀ ਫੈਂਟ ਵੀ ਚੰਗੀ ਹੈ ਤੇ ਦੁੱਧ ਵੀ ਚੰਗਾ, ਸੰਘਣਾ ਮੱਝਾਂ ਵਰਗਾ ਹੁੰਦਾ ਇਹਨਾਂ ਦਾ। ਨਾ ਦੋਸਤੋ ਧੁੰਨ ਵੀ ਹੈਗਾ ਜੀ ਨਾਲ ਦਾ।
ਹਾਂਜੀ ਹਾਂਜੀ, ਧੁੰਨ ਵਾਲੀ ਇਹ ਜਰਸੀ ਦਾ, ਪਰ ਰਾਜਸਥਾਨ ਦੀ ਬਰੀਡ ਆ।
ਠੀਕ ਠੀਕ ਠੀਕ।
ਪੰਜਾਬ ਵਾਲੀ ਜਰਸੀ ਜਿਹੜੀ ਉਹਦੇ ਧੁੰਨ ਨਹੀਂ ਹੋਣੀ।
ਧੁੰਨ ਨਹੀਂ ਹੁੰਦਾ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਇਹ ਜਰਸੀਆਂ ਇਹ ਤੇ ਇਹ ਮੈਂ ਕਿਹਾ ਧੁੰਨ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਅੱਛਾ ਬਾਬਾ ਜੀ, 16 17 ਲੀਟਰ ਦੁੱਧ ਜਿਹੜਾ ਤਿਆਰ ਹੈ ਮੌਕੇ ਦਾ, ਕੀ ਮੁੱਲ ਕਰਦੇ ਇਹਦਾ?
ਹਾਂਜੀ ਹਾਂਜੀ ਹਾਂਜੀ। ਮੰਗਣ ਨੂੰ 60,000 ਰੁਪਇਆ ਮੰਗਦੇ ਆ।
ਹਾਂਜੀ।
ਹਾਂਜੀ, 55 ਦੀ ਦੇ ਦਿਆਂਗੇ।
ਤੇ ਕਿੰਨਾ ਮਾਨਤਾਨ ਉਸ ਦਾ? ਪੂਰੇ 55 ਦੀ?
ਹਾਂ, ਦੇ ਦਿਆਂਗੇ, ਹੋਰ 3000 ਕਰ ਦਿਆਂਗੇ 52 ਦੀ ਦੇ ਦਿਆਂਗੇ।
ਅੱਛਾ, ਯਾਨੀ ਕਿ 52 ਦੀ ਹੋ ਗਈ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੋਸਤੋ, 52,000 ਰੁਪਇਆ ਮੌਕੇ ਦਾ ਮੁੱਲ ਡਿਮਾਂਡ ਰੱਖੀ ਗਈ ਹੈ ਤੇ ਬਾਕੀ ਇਹ ਚੋਂ ਤੁਹਾਨੂੰ ਛੋਟ ਛਾਪਾ ਹੀ ਹੋਊਗਾ ਕਿਉਂਕਿ।
ਬਾਕੀ ਠੰਡੀ ਕਰਾ ਸਾਹਿਬ, ਭਾਵੇਂ ਦੋ ਮੰਨੀ ਬਹਿ ਕੇ ਚਲੋ, ਜੇ ਹੈਗਾ ਟਾਈਮ ਤਾਂ 2 ਮਿੰਟ ਹੁਣੇ ਚੋ ਦਿੰਦੇ ਅਸੀਂ ਦੋਵੇਂ ਵੀਰ।
ਠੀਕ ਹੈ ਜੀ। ਕੋਈ ਗੱਲ ਨਹੀਂ, ਚਵਾਈ ਕਰਾਓ।
ਆਹ ਚਵਾਈ ਕਰਾ ਲਈਏ, ਆ ਕਰਾਈਏ ਜਾਂ ਦੋਵੇਂ ਬਾਲਟੀਆਂ ਲਿਆ।
ਠੀਕ ਹੈ ਜੀ, ਠੀਕ ਹੈ ਜੀ। ਲਿਆਓ ਤੁਸੀਂ ਆਪਣਾ। ਠੀਕ ਹੈ ਜੀ। ਲਓ ਦੋਸਤੋ, ਚਵਾਈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਰਵਾ ਦਿੰਦੇ ਇਸ ਗਾਂ ਦੀ।
ਓਨਾ ਚਿਰ ਦੋਸਤੋ ਮੈਂ ਤੁਹਾਨੂੰ ਆ ਚਾਰੇ ਗਾਵਾਂ ਦੇ ਜਿਹੜੇ ਬੱਚੇ ਤੁਹਾਨੂੰ ਦਿਖਾ ਦਿੰਦਾ।
ਹਾਂਜੀ ਹਾਂਜੀ।
ਬਾਬਾ ਜੀ, ਵੱਛੀ ਕਿਹੜੀ ਹੈ?
ਆਹ ਵੱਛੀ ਆ ਜੀ।
ਪਹਿਲੇ ਨੰਬਰ ਦੀ ਦੋਸਤੋ ਵੱਛੀ ਆ ਜੇ ਨਾੜੂਆ ਨਾਲ ਵੱਛੀ ਦਾ।
ਹਾਂਜੀ, ਆਹ ਵੇਖੋ ਧੁੰਨ ਨਾਲ, ਆਹ ਵੇਖੋ ਨਾੜੂਆ ਨਾਲ ਆ।
ਵੱਛੀ ਦੋਸਤੋ ਬੜੀ ਪਿਆਰੀ ਆ, ਕਰੋ ਜੀ ਚੈੱਕ ਜੀ।
ਹਾਂਜੀ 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 ਹਾਂਜੀ।
ਤੇ ਦੂਜੇ ਨੰਬਰ ਤੇ ਜਿਹੜੀ ਗਾਂ ਵਿਖਾਈ, ਦੂਜੇ ਨੰਬਰ ਤੇ ਦੋਸਤੋ ਆ ਵੱਛਾ ਜੀ, ਇਹਦਾ ਵੀ ਨਾੜੂਆ ਨਾਲ ਜੀ।
ਆਹ ਦੂਜੇ ਨੰਬਰ ਦੀ ਆਹ ਵੇਖੋ ਜੀ। ਇਹਦੇ ਨੰਬਰ ਵੀ ਆਹ ਵੇਖੋ ਨਾਲ ਹੀ ਹਲੇ ਅੱਧਾ ਕੁ ਹੈਗਾ ਥੋੜਾ ਜਿਹਾ ਵੱਡੇ ਪਿਆ, ਇਹ ਵੀ ਛੋਟਾ।
ਠੀਕ ਹੈ ਜੀ। ਤੀਜੇ ਨੰਬਰ ਦੀ ਆ ਜਿਹੜੀ ਐਰ ਸ਼ਹਿਰ ਵਿਖਾਈ ਆਪਾਂ ਤੁਹਾਨੂੰ।
ਆ ਹਾਂਜੀ, ਯਾਰ ਸ਼ਹਿਰ ਦਾ ਬੱਚਾ ਜੀ ਇਹ।
ਹਾਂਜੀ, ਤੇ ਚੌਥੇ ਨੰਬਰ ਤੇ ਜਿਹੜੀ ਆਹ ਗਾਂ ਤੁਹਾਨੂੰ ਵਿਖਾਈ ਹੈ, ਇਹਦਾ ਆ ਜੇ ਪਹਿਲਵਾਨ।
ਚੌਥੇ ਨੰਬਰ ਦਾ ਆ ਬੱਚਾ ਜੀ। ਹਾਂਜੀ, ਆ ਇਹਦਾ ਜਿਹੜਾ ਦੂਜੀ ਆਪਣੀ ਆਜ ਸਿੰਘ ਵਾਲੀ ਗਾਂ ਜਿਹੜੀ ਜਰਸੀ ਚ ਆ ਜੀ।
4 ਨੰਬਰ ਤੇ ਜਿਹੜੀ ਵਿਖਾਈ ਸਿੰਘ ਵਾਲੀ ਗਾਂ ਹਨਾ। ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਛੋਟੇ ਜਿਹੇ ਬੱਚੇ ਹਲੇ, ਤਾਜ਼ੀਆਂ ਹੀ ਹਲੇ, ਕੋਈ 10 ਦਿਨਾਂ ਦੇ, ਕੋਈ 12 ਦਿਨਾਂ ਦੇ ਏੜ ਗੇੜ ਚ ਹੀ ਆ, ਥੱਲੇ ਹੀ, ਉੱਤੇ ਨਹੀਂ ਗਿਆ।
ਠੀਕ ਹੈ ਜੀ। ਵੇਟ ਕਰਿਓ ਦੋਸਤੋ ਥੋੜਾ ਜਿਹਾ, ਵੀਡੀਓ ਜ਼ਰੂਰ ਲੰਮੀ ਹੋਊਗੀ, ਪਰ ਤੁਹਾਨੂੰ ਚੁਆਈ ਵੀਡੀਓ ਦੇ ਵਿੱਚ ਆਪਾਂ ਕਰਵਾ ਦੇਣੀ ਇੱਕ ਗਾਂ ਦੀ। ਲਓ ਜੀ ਦੋਸਤੋ, ਬੱਚਾ ਵੀਰ ਨੇ ਕੱਢ ਘੱਤਿਆ ਗਾਂ ਥੱਲੇ।
ਆਹ ਗਾਂ ਦੀਆਂ ਨਿਸ਼ਾਨੀਆਂ,
ਲਓ ਜੀ, ਇਹ ਦੋਸਤੋ ਜਿਹੜੀਆਂ ਪਹਿਲੀਆਂ ਗਾਵਾਂ ਹੁੰਦੀਆਂ, ਜਿਹੜੀਆਂ ਆਪਾਂ ਪਹਿਲੀਆਂ ਗਾਵਾਂ ਰੱਖਦੇ ਹਾਂ ਦੇਸੀ ਗਾਵਾਂ, ਉਹਨਾਂ ਗਾਵਾਂ ਦੀਆਂ ਨਿਸ਼ਾਨੀਆਂ ਦੋਸਤੋ, ਜਦੋਂ ਬੱਚਾ ਛੱਡੀਦਾ ਤੇ ਪਸ਼ੂ ਜਿਹੜਾ ਗਾਂ ਜਿਹੜੀ ਆ ਪਿਸ਼ਾਬ ਜ਼ਰੂਰ ਕਰਦੀਆਂ ਹੁੰਦੀਆਂ ਉਹ ਗਾਵਾਂ, ਉਹੀ ਨਿਸ਼ਾਨੀਆਂ ਦੋਸਤੋ ਇਹਨਾਂ ਗਾਵਾਂ ਦੇ ਵਿੱਚ ਕਵਰ ਕੀਤੀਆਂ ਪੂਰੀਆਂ।
ਦੇਸੀ ਨਿਸ਼ਾਨੀ ਉਹਨਾਂ ਦੀ।
ਲਓ ਜੀ ਦੋਸਤੋ, ਪਸਮਾ ਪੂਰਾ ਆ ਗਿਆ ਗਾਂ ਨੂੰ। ਤੇ ਇਹ ਮੈਂ ਤੁਹਾਨੂੰ ਨੇੜ ਤੋਂ ਵਿਖਾਣਾ, ਆਹ ਨਾੜਾਂ ਕਰੋ ਚੈੱਕ ਜੀ, ਇਹ ਵੇਖੋ ਨਾੜਾਂ ਦੋਸਤੋ।
ਹਾਂਜੀ ਹਾਂਜੀ, ਇਹ ਨਿਸ਼ਾਨੀਆਂ ਦੁੱਧ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਦੋਵੇਂ ਪਾਸੇ ਬਹਿ ਕੇ ਦੋਸਤੋ ਚੁਆਈ ਹੋਣੀ ਹੈ ਗਾਂ ਦੀ। ਪ੍ਰੋਪਰ ਇੰਤਜ਼ਾਰ ਕਰਿਓ ਜੇ ਥੋੜਾ ਜਿਹਾ, ਵੀਡੀਓ ਜ਼ਰੂਰ ਲੰਮੀ ਹੋ ਸਕਦੀ ਹੈ। ਲਓ ਜੀ, ਆ ਬਾਲਟੀ ਕਰ ਲਓ ਚੈੱਕ ਜੀ ਖਾਲੀ। ਠੀਕ ਹੈ ਜੀ, ਠੀਕ ਹੈ ਜੀ। ਮੈਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦਾ ਇੱਕ ਵਾਰੀ। ਹਾਂਜੀ
ਕਰਾ ਕਈ ਵੀ ਤਾਂ ਚੁਆਈ ਕਰਾਈ ਉਤਰੇ, ਕਈ ਵੀ ਆ ਜਾਂਦੇ ਸਿੰਗਾਂ ਵਾਲੀ ਪਤਾ ਨਹੀਂ ਤੇ ਦੋ ਬਣੇ।
ਹਾਂਜੀ ਹਾਂਜੀ। ਬਾਕੀ ਦੋਸਤੋ ਬਰੀਡ ਸੋਹਣੀ ਆ, ਜਰਸੀ ਆ ਰਾਜਸਥਾਨ ਵਾਲੀ। ਦੁੱਧ ਦੇ ਹਿਸਾਬ ਨਾਲ ਦੋਸਤੋ ਗਾਂ ਦਾ ਜਿਹੜਾ ਮੁੱਲ ਆ ਬਿਲਕੁਲ ਜਾਇਜ਼ ਹੈ, 52,000 ਰੁਪਏ ਚ ਤੁਹਾਡਾ ਮਾਨਤਾਨ ਹੋਊਗਾ। ਚਾਰਾਂ ਥਣਾਂ ਦੀਆਂ ਧਾਰਾਂ ਦੋਸਤੋ ਤੁਸੀਂ ਵੇਖ ਸਕਦੇ ਹੋ, ਚੈੱਕ ਕਰ ਸਕਦੇ ਹੋ।
ਹਾਂਜੀ, ਆਹ ਵੇਖੋ ਕੋਈ।
ਕਿਸੇ ਵੀਰ ਨੇ ਲਾਈਵ ਚੁਆਈ ਕਰਾਉਣੀ ਹੋਵੇ ਗਾਂ ਦੀ, ਮੱਝ ਦੀ, ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਨੰਬਰ ਦੋਸਤੋ ਆਪਾਂ ਸਕਰੀਨ ਤੇ ਚੱਲਦਾ ਕਰ ਦਿੰਦੇ ਆ। ਨੰਬਰ ਮੈਂ ਇੱਕ ਵਾਰੀ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਵੀ ਕਰ ਦੇਣਾ, 7009044510, 7009044510। ਬਾਲਟੀ ਦੋਸਤੋ ਦੁੱਧ ਦੀ ਭਰ ਚੱਲੀ ਹੈ। ਲਓ ਜੀ, ਇੱਕ ਬਾਲਟੀ ਦੁੱਧ ਦੀ ਦੋਸਤੋ ਭਰ ਗਈ ਜੀ ਤੇ ਆਹ ਦੂਜੀ ਬਾਲਟੀ ਕਰ ਲਓ ਚੈੱਕ ਜੀ ਖਾਲੀ। ਟਾਈਮ ਦੋਸਤੋ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ, ਮੇਰੇ ਹਿਸਾਬ ਨਾਲ 4:30 4:45 ਦਾ ਟਾਈਮ ਜੀ ਹੋਊਗਾ ਜਿਹੜਾ।
ਦੁੱਧ ਬਹੁਤ ਖੈਰਾ ਸਾਹਿਬ।
ਠੀਕ ਹੈ ਜੀ।
ਉਹ ਵੀ ਸੀਲ ਸਲਾ ਕੇ ਵੇਖੋ, ਦੋਵੇਂ ਬੈਠੇ ਆ।
ਹਾਂਜੀ ਦੋਸਤੋ, ਪੂਰੀ ਐ ਮਸਤ ਖਲੋਤੀ ਹੈ ਗਾਂ ਘਰ।
ਦੋ ਮੰਨੀ ਦੋ ਮੰਨੀ ਉਹ ਡੰਗਰ ਚੋਂਦਾ ਜਿਹੜਾ ਬਹੁਤਾ ਸੀਲ ਹੋਵੇ।
ਹਾਂਜੀ ਹਾਂਜੀ ਹਾਂਜੀ
ਨਹੀਂ ਤੇ ਐਚਐਫ ਨਹੀਂ ਚੋਂਦੀਆਂ ਕਈ।
ਨਹੀਂ ਚੋਣੀ, ਨਹੀਂ ਚੋਣੀ। ਕਾਕਾ ਟਾਈਮ ਇੱਕ ਦਿਖਾ ਦੀ ਮਾੜਾ ਜਿਹਾ। ਲਓ ਦੋਸਤੋ ਕਰ ਲਓ ਚੈੱਕ, 4:35 ਦਾ ਟਾਈਮ ਜਿਹੜਾ ਜੀ ਹੋਇਆ ਜੀ। ਤੇ ਅਜੇ ਜੇ ਆਪਾਂ ਚੁਆਈ ਦਾ ਟਾਈਮ ਕਰੀਏ ਤੇ ਫੇਰ ਦੋਸਤੋ 1 ਘੰਟਾ ਜੇ 5:30 ਵਜੇ ਚੋਈਏ ਤੇ 1 ਘੰਟਾ ਜੇ ਚੁਆਈ ਦੇ ਵਿੱਚ ਪਿਆ ਵਾ। ਕਿਸੇ ਵੀਰ ਨੇ ਆਪਣੀ ਵੀਡੀਓ ਕਾਲ ਤੇ ਵੀ ਚੁਆਈ ਕਰਾਉਣੀ ਹੋਵੇ, ਜੇ ਕੋਈ ਵੀਰ ਦੂਰ ਤੋਂ ਵੀਡੀਓ ਵੇਖਦਾ ਤੇ ਆਪਣੀ ਬੇਸ਼ੱਕ ਵੀਡੀਓ ਕਾਲ ਤੇ ਟਾਈਮ ਦਾ ਰੱਖ ਕੇ ਅੰਦਾਜ਼ਾ ਤੇ ਆਪਣੀ ਚੁਆਈ ਕਰਾ ਸਕਦਾ ਵਾ। ਦੋਨੇ ਪਾਸੇ ਦੋਸਤੋ ਬੈਠ ਕੇ ਇੱਕ ਫਾਇਦਾ ਇਹ ਹੋ ਜਾਂਦਾ ਵੀ ਪਸ਼ੂ ਛੇਤੀ ਚੋਇਆ ਜਾਂਦਾ।
ਤੇ ਖਰਾ ਸਾਹਿਬ ਇਹ ਲੋ, ਹਾਲੇ ਕੋਈ ਥਣਾ ਨਹੀਂ ਹੈ, ਦੋਵੇਂ ਹਲੇ ਦੋਵੇਂ ਉਹੀ ਵਰਨ ਡਿਆ, ਇਧਰ ਲੋ।
ਹਾਂਜੀ ਹਾਂਜੀ
ਵੀ ਇਹ ਨਹੀਂ ਬਰਾਬਰ ਹਾਲੇ ਤੱਕ ਦੁੱਧ ਵੀ ਇਹ ਦੋਵਾਂ ਨੇ ਥਾਣੇ ਨਹੀਂ ਹੱਥ ਨਹੀਂ ਬਦਲਿਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਬਰਾਬਰ ਦੋਸਤੋ ਚਾਰਾਂ ਥਾਂ ਦੇ ਧਾਰਾਂ ਅਜੇ ਤੱਕ ਆ ਰਹੀਆਂ ਤੇ ਬਾਲਟੀ ਦੋਸਤੋ ਦੂਜੀ ਵੀ ਤਕਰੀਬਨ ਭਰ ਚੱਲੀ ਹੈ। ਅੰਦਾਜ਼ਾ ਤੁਸੀਂ ਲਾ ਸਕਦੇ ਜੋ 16-17 ਲੀਟਰ ਦੁੱਧ ਜਿਹੜਾ ਭਾਜੀ ਨੇ ਕਿਹਾ ਵਾ ਵੀ ਮੌਕੇ ਦਾ ਤਿਆਰ ਹੈ। ਦੁੱਧ ਦੋਸਤੋ ਵੱਧ ਹੀ ਹੋਊਗਾ।
ਬਾਲਟੀ ਬਾਬਾ ਜੀ ਕਿੰਨੇ ਲੀਟਰ ਦੀ ਜਿਹੜੀ ਚੋਣ ਦੇ ਆਪਾਂ?
ਚੋਦੇ ਕੱਲਾ ਤੋਂ ਕੱਲਾ ਚੋਦੇ। ਚੱਲ ਛੱਡ ਦੇ ਬੱਚੇ ਨੂੰ, ਛੱਡ ਦੇ, ਬਸ ਕਰ, ਛੱਡ ਦੇ।
ਛੱਡ ਦੋ, ਛੱਡ ਦੋ ਥੋੜ੍ਹਾ ਬੱਚੇ। ਛੱਡ ਦੇ ਬੱਚੇ, ਚੁਗਾ ਦੇ ਬੱਚੇ। ਲਓ ਦੋਸਤੋ, ਕਿੰਨੇ ਕਿੰਨੇ ਲੀਟਰ ਦੀਆਂ ਬਾਲਟੀਆਂ ਬਾਬਾ ਜੀ ਦੀਆਂ?
ਝੱਗ ਸਣੇ ਆ ਜੀ, ਇਹ ਕੰਢਿਓ ਕੰਢੀ 8 ਲੀਟਰ ਦੀ ਆ, ਇਹ ਕੰਢਿਓ ਕੰਢੀ 6 ਲੀਟਰ ਦੀ ਆ।
ਹਾਂਜੀ। ਅੱਛਾ, ਯਾਨੀ ਕਿ 8 ਤੇ 6 14 ਲੀਟਰ ਬਣਦੀ ਹੈ, ਹੈਨਾ?
ਆਹ ਝੱਗ ਧੁੱਗ ਬਹਾ ਕੇ ਤੁਸੀਂ ਚੱਲੋ, ਜਿੰਨਾ ਦੁੱਧ ਆਖਿਆ ਖਰਾ ਸਾਹਿਬ ਉਹ ਤੋਂ ਵੱਧ ਹੀ ਹੋਊਗਾ, ਘੱਟ ਨਹੀਂ ਹੋਊਗਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਹਾਨੇ ਲੈ ਮਾਰੋ ਨਿਗਾਹ ਸੂਤ ਗਈ ਆ। ਇਹ ਵੀਰ ਜਿਹੜੇ ਕੋਈ ਪਸ਼ੂ ਰੱਖਣ ਵਾਲੇ ਆ, ਜਿਹਨਾਂ ਨੂੰ ਪਤਾ ਹੋਵੇ ਵੀ ਜੇ ਬਹਾਨਾ ਸੂਤ ਗਈ ਆ ਤੇ ਉਹ ਦੁੱਧ ਦਿੰਦੀ ਆ।
ਲਓ ਜੀ, ਕਰੋ ਚੈੱਕ ਜੀ। ਹਾਂਜੀ ਦੋਸਤੋ, ਬਿਲਕੁਲ ਹਵਾਨਾ ਹੈ ਸਾਰਾ, ਜਿਵੇਂ ਹਵਾ ਭਰਨੀ ਨਿਕਲੀ ਤਾਂ ਹੋ ਗਿਆ ਜੀ।
ਹਾਂਜੀ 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 ਹਾਂਜੀ। ਤੇ ਜਿਹੜੀ ਬਹਾਨਾ ਸੂਤ ਗਈ ਉਹਨੇ ਦੁੱਧ ਦੇਣਾ ਹੀ ਦੇਣਾ, ਤੇ ਜਿਹਨੇ ਫਲਾ ਕੇ ਰੱਖਣਾ ਉਹ ਦੁੱਧ ਨਹੀਂ ਵੱਧ ਦੇ।
ਹਾਂਜੀ, ਦੇਣਾ ਹੀ ਦੇਣਾ। ਠੀਕ ਹੈ ਜੀ। ਹਾਂਜੀ, ਅੰਦਾਜ਼ਾ ਦੋਸਤੋ ਤੁਸੀਂ ਲਾ ਸਕਦੇ ਦੁੱਧ ਦਾ, ਇੱਕ ਬਾਲਟੀ 8 ਕਿਲੋ ਤੇ ਦੂਜੀ ਬਾਲਟੀ ਕੀ 6 ਕਿਲੋ, 14 ਲੀਟਰ ਦੋਵੇਂ ਬਾਲਟੀਆਂ
ਹਾਂਜੀ ਹਾਂਜੀ ਹਾਂਜੀ, ਝੱਗ ਸਮੇਤ ਜਿੰਨਾ ਦੁੱਧ ਆਖਿਆ ਖਰਾ ਸਾਹਿਬ ਉਹਨਾਂ ਭਾਵੇਂ ਠੰਡਾ ਕਰਕੇ ਕੰਡਾ ਵੀ ਅਸੀਂ ਰੱਖਿਆ, ਜੇ ਕੋਈ ਆਖੂ ਲਾਈ ਵੀਰ ਤੇ ਅਸੀਂ ਕੰਡੇ ਤੇ ਜਗਾ ਦਿਆਂਗੇ ਸਣੇ ਬਾਲਟੀ ਉੱਤੇ ਰੱਖ।
ਵੱਧ ਹੀ ਹੋਊਗਾ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਦੁੱਧ ਹੁਣ ਮੇਰੇ ਹਿਸਾਬ ਨਾਲ 9 ਲੀਟਰ ਤੋਂ 10 ਲੀਟਰ ਦੇ ਲਾਗੇ ਬੰਨੇ ਹੋਊਗਾ, ਹੈ ਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਮੈਂ ਫੇਰ ਬੋਲ ਦਿੰਦਾ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਸਤਨਾਮ ਸਿੰਘ ਹੈ। ਫੋਨ ਨੰਬਰ ਬਾਬਾ ਜੀ ਇੱਕ ਵਾਰੀ ਫੇਰ ਬੋਲ ਦਈਏ।
95771 73012।
ਹਾਂਜੀ, ਠੀਕ ਹੈ ਜੀ।
ਇੱਕ ਗੂਗਲ ਪੇ ਵਾਲਾ ਨੰਬਰ ਆ, ਕਈ ਵੀਰ ਵੀ ਕਿ ਸਾਈਜ਼ ਵੀ ਪਾਉਣੀ ਹੁੰਦੀ ਆ ਤੇ ਉਹ ਆ ਦਿੰਦੇ ਆ, ਤੇ ਉਹ ਨੰਬਰ ਮੇਰਾ ਹੈਗਾ ਵਾ 9417174923।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਗੂਗਲ ਪੇ ਨੰਬਰ ਜਿਹੜਾ ਦੋਸਤੋ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ ਤੇ ਜਿਹੜੇ ਵੀਰ ਨੇ ਸਾਈ ਪਾਉਣੀ ਉਹ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਉਹ ਮੈਂਸ਼ਨ ਕਰ ਸਕਦਾ ਵਾ। ਬਾਕੀ ਦੋਸਤੋ ਧੰਨਵਾਦ ਆ ਤੁਹਾਡਾ ਵੀਡੀਓ ਵੇਖਣ ਵਾਸਤੇ, ਤੁਸੀਂ ਇੰਤਜ਼ਾਰ ਕੀਤਾ ਇੰਨੇ ਸਮੇਂ ਦਾ। ਗਾਵਾਂ ਦੋਸਤੋ ਚਾਰੇ ਸੂਈਆਂ ਸੂਈਆਂ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ। ਧੰਨਵਾਦ ਦੋਸਤੋ ਤੁਹਾਡਾ।